ਵਾਹਿਗੁਰੂ ਸੱਚੇ ਪਾਤਸ਼ਾਹ। ਹੈਂ?
ਹਾਂਜੀ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਸਾਡੇ ਚੈਨਲ ਵੱਲੋਂ।
ਧੰਨਵਾਦ ਜੀ ਸਾਰਿਆਂ ਨੂੰ, ਪਹਿਲਾਂ ਮੀਡੀਆ ਦਾ ਤੇ ਸਾਰੇ ਵਾਰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਅੱਜ ਤੁਸੀਂ ਚੋਣ ਜਿੱਤ ਕੇ ਆਏ ਹੋ ਜੀ ਆਪਣੇ ਵਾਰਡ ਦੀ, ਤਾਂ ਕਿੰਨੀ ਖੁਸ਼ੀ ਮਹਿਸੂਸ ਕਰਦੇ ਹੋ?
ਹਾਂਜੀ। ਬਹੁਤ ਜ਼ਿਆਦਾ ਜੀ, ਸਾਰੇ ਵਾਰਡ ਵਾਸੀਆਂ ਨੇ ਬਹੁਤ ਜ਼ਿਆਦਾ ਖੁਸ਼ੀ ਜਤਾਈ ਆ, ਬਹੁਤ ਜ਼ਿਆਦਾ ਮੈਨੂੰ ਮਾਣ ਸਨਮਾਨ ਦਿੱਤਾ ਹੈਗਾ ਜੀ।
ਤੁਹਾਨੂੰ ਵਾਰਡ ਵਾਸੀਆਂ ਨੇ ਤੁਹਾਡੇ ਤੇ ਭਰੋਸਾ ਜਤਾ ਕੇ ਸਾਨੂੰ ਬਹੁਤ ਵੱਡੀ ਲੀਡ ਨਾਲ ਜਿਤਾਇਆ ਜੀ।
ਹਾਂਜੀ ਹਾਂਜੀ।
ਤਾਂ ਸਭ ਤੋਂ ਪਹਿਲਾਂ ਤੁਸੀਂ ਮਤਲਬ ਵਾਰਡ ਵਾਸੀਆਂ ਲਈ ਕਿਹੜਾ ਕੰਮ ਲੈ ਕੇ ਚੱਲੋਗੇ, ਕਿਹੜਾ ਏਜੰਡਾ ਪਹਿਲਾਂ ਲੈ ਕੇ ਚੱਲੋਗੇ?
ਤੇ ਮੇਨ ਸਮੱਸਿਆ ਪਾਣੀ ਦੀ ਹੈਗੀ ਹੈਗੀ। ਦੂਸਰੀ ਇੱਥੇ ਮਤਲਬ ਵੀ ਥੋੜਾ ਜਿਹਾ ਹਜੇ ਉਹ ਜਦੋਂ ਕਚਰਾ ਪਲਾਂਟ ਵੈਸੇ ਤਾਂ ਉਠਵਾ ਚੁੱਕੇ ਹੈਗੇ ਹੈਗੇ, ਇਸ ਤੋਂ ਬਾਅਦ ਵੀ ਫਿਰ ਵੀ ਉੱਥੇ ਮਤਲਬ ਥੋੜੀ ਥੋੜੀ ਸਮੈਲ ਜਿਹੀ ਆਉਂਦੀ ਆ ਜਦੋਂ ਉੱਥੋਂ ਕ੍ਰਾਸ ਕਰਦੇ ਆ, ਤਾਂ ਫਿਰ ਉੱਥੇ ਥੋੜੀ ਜਿਹੀ ਸਫਾਈ ਵਗੈਰਾ। ਤੇ ਇੱਕ ਇੱਥੇ ਪਾਰਕ ਹੈਗਾ ਗਾ, ਉਹ ਪਾਰਕ ਦੀ ਸਫਾਈ ਕਰਵਾਉਣੀ ਹੈ ਜੀ। ਪਾਰਕ ਚੰਗੀ ਤਰ੍ਹਾਂ ਵਧੀਆ ਬਣਾਉਣਾ ਹੈਗਾ, ਉਹਦੇ ਵਿੱਚ ਹੁਣ ਮੀਂਹ ਵੀ ਪੈ ਗਿਆ, ਪ੍ਰਮਾਤਮਾ ਦੀ ਮਿਹਰ ਨਾਲ ਉੱਥੇ ਪੌਦੇ ਪੂਧੇ ਹੋਰ ਲਾ ਕੇ ਬਹੁਤ ਵਧੀਆ ਬਣਾਉਣਾ ਹੈਗਾ ਜੀ ਉਹਨੂੰ।
ਇੱਕ ਮੈਡਮ ਜੀ, ਇਲੈਕਸ਼ਨ ਤੋਂ ਪਹਿਲਾਂ ਸਾਰੇ ਮੁੱਦੇ, ਜਿੰਨੇ ਵੀ ਉਮੀਦਵਾਰ ਖੜੇ ਨੇ, ਚਾਹੇ ਉਹ ਆਪਣੇ ਐਮਸੀ ਖੜੇ ਨੇ, ਚਾਹੇ ਪ੍ਰਧਾਨ ਪਦ ਦੇ ਅਹੁਦੇ ਤੇ ਖੜੇ ਸੀਗੇ, ਤਾਂ ਇੱਕ ਇਹ ਵੱਡਾ ਮੁੱਦਾ ਨਸ਼ੇ ਦਾ ਚੱਲਿਆ ਹੈਗਾ, ਜਿਹੜਾ ਕਿ ਕਾਲਾਂਵਾਲੀ ਮੰਡੀ ਵਿੱਚ ਬਹੁਤ ਜ਼ਿਆਦਾ ਨਸ਼ਾ, ਤੇ ਉਹਦੇ ਬਾਰੇ ਕੀ ਕਹੋਗੇ?
ਹਾਂਜੀ, ਕਾਲਾਂਵਾਲੀ ਮੰਡੀ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਚੱਲ ਰਿਹਾ ਹੈਗਾ ਗਾ, ਪਰ ਮੈਂ ਕੋਸ਼ਿਸ਼ ਕਰੂੰਗੀ ਵੀ ਮੈਂ ਆਪਦੇ ਵਾਰਡ ਦੇ ਵਿੱਚੋਂ ਨਸ਼ਾ ਦੂਰ ਕਰ ਸਕਾਂ ਜੀ। ਮਤਲਬ ਵੀ ਇਹਦੇ ਬਾਰੇ ਇਹ ਵੀ ਕੋਸ਼ਿਸ਼ ਕਰੂੰਗੀ ਵੀ ਜਿਹੜਾ ਮੇਰੇ ਵਾਰਡ ਦੇ ਵਿੱਚ ਇੱਕ ਕੋਈ ਵੀ ਇੱਥੇ ਸਪੋਰਟਸ ਵਗੈਰਾ ਵਾਸਤੇ ਕੋਈ ਹੈ ਨਹੀਂਗਾ, ਬੱਚਿਆਂ ਨੂੰ ਮਤਲਬ ਵੀ ਦੂਰ ਜਾਣਾ ਪੈਂਦਾ ਹੈਗਾ ਗਾ, ਵੀ ਇੱਥੇ ਥੋੜੀ ਬਹੁਤੀ ਕਿਤੇ ਨਾ ਕਿਤੇ ਜਗ੍ਹਾ ਵਾਰਡ ਦੇ ਵਿੱਚ ਨੇੜੇ ਤੇੜੇ ਵੇਖ ਕੇ ਕੋਈ ਖਾਲੀ ਸਰਕਾਰੀ ਜਗ੍ਹਾ ਪਈ ਹੋਊਗੀ, ਉਹਦੇ ਵਿੱਚ ਅਸੀਂ ਮਤਲਬ ਵੀ ਕੋਈ ਪਲੇਗਰਾਊਂਡ ਵਗੈਰਾ ਬਣਾ ਕੇ ਜਿੱਥੇ ਬੱਚੇ ਖੇਡ ਸਕਿਆ ਕਰਨਗੇ ਜੀ। ਇੱਕ ਲਾਇਬ੍ਰੇਰੀ ਦਾ ਮੈਂ ਮਤਲਬ ਵੀ ਸੋਚ ਰਹੀ ਹਾਂ ਕਿ ਆਪਾਂ ਲਾਇਬ੍ਰੇਰੀ ਬਣਾਵਾਂਗੇ ਜੀ ਆਪਾਂ ਇੱਥੇ ਵਾਰਡ ਦੇ ਵਿੱਚ ਹੀ। ਤੇ ਇਸ ਤੋਂ ਬਿਨਾਂ ਮਤਲਬ ਵੀ ਅਸੀਂ ਸਾਰੇ ਜਿੰਨੇ ਵੀ ਐਮਸੀ ਜਿੱਤੇ ਹੈਗੇ ਹੈਗੇ, ਸਾਰੇ ਮਤਲਬ ਵੀ ਇਕੱਠੇ ਹੋ ਕੇ ਅਸੀਂ ਉਹ ਕਰਾਂਗੇ, ਮਤਲਬ ਵੀ ਨਸ਼ੇ ਦੇ ਪ੍ਰਤੀ ਇੱਕ ਮੁਹਿੰਮ ਜਿਹੀ ਚਲਾ ਲਾਂਗੇ, ਜਿਸ ਨਾਲ ਕੁਛ ਨਾ ਕੁਛ ਤਾਂ ਫਾਇਦਾ ਹੋਊਗਾ। ਮਤਲਬ ਵੀ ਅਸੀਂ ਬੱਚਿਆਂ ਨੂੰ ਬਹੁਤ ਜ਼ਿਆਦਾ ਧਿਆਨ ਦੇਵਾਂਗੇ, ਖੇਡਾਂ ਵੱਲ ਬਹੁਤ ਜ਼ਿਆਦਾ ਧਿਆਨ ਦੇਵਾਂਗੇ, ਜਿਸ ਨਾਲ ਬੱਚਿਆਂ ਦਾ ਮਤਲਬ ਵੀ ਉਹਦੇ ਵਿੱਚੋਂ ਨਸ਼ਿਆਂ ਦੇ ਪ੍ਰਤੀ ਜਿਹੜਾ ਉਹ ਹੋਊਗਾ, ਉਹ ਵੀ ਮਤਲਬ ਉਹਨਾਂ ਨੂੰ ਇੰਟਰਸਟ ਪਿਆ ਹੋਇਆ ਹੈਗਾ, ਕੋਈ ਇੰਜੈਕਸ਼ਨ ਲਵਾਉਂਦਾ ਹੈਗਾ, ਕੋਈ ਗੋਲੀਆਂ ਖਾਂਦਾ ਹੈਗਾ, ਉਹ ਫਿਰ ਘੱਟ ਜੂਗਾ ਜੀ। ਜੀ ਦੁਬਾਰਾ ਦੁਬਾਰਾ ਮੈਂ ਵਾਰਡ ਵਾਸੀਆਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇੰਨੀ ਵੱਡੀ ਲੀਡ ਨਾਲ ਜਿਤਾਇਆ ਹੈਗਾ ਜੀ।
ਹਾਂਜੀ ਬਾਈ ਜੀ, ਅੱਜ ਤੁਹਾਡੇ ਧਰਮ ਪਤਨੀ ਜਿਹੜੇ ਕਿ ਐਮਸੀ ਚੋਣ ਜਿੱਤ ਕੇ ਆਏ ਨੇ, ਕਿੰਨੀ ਖੁਸ਼ੀ ਹੈ ਤੁਹਾਡੇ ਵਿੱਚ ਤੇ ਕੀ ਕਹਿਣਾ ਚਾਹੋਗੇ?
ਖੁਸ਼ੀ ਬਹੁਤ ਹੈ ਜੀ, ਪਰ ਵਾਰਡ ਵਾਸੀਆਂ ਦੇ ਸਹਿਯੋਗ ਦੇ ਨਾਲ ਅੱਜ ਅਸੀਂ ਇਹ ਜਿਹੜੀ ਖੁਸ਼ੀ ਮਿਲੀ ਹੈ, ਵਾਰਡ ਵਾਸੀਆਂ ਦੇ ਸਹਿਯੋਗ ਨਾਲ ਹੀ ਮਿਲੀ ਹੈ।
ਹੁਣ ਤੁਸੀਂ ਜਿੱਤ ਕੇ ਆ ਕੇ ਤੁਹਾਨੂੰ ਲੋਕਾਂ ਨੇ ਮਿਨੀ ਸਰਕਾਰ ਦੇ ਵਿੱਚ ਭੇਜਤੇ, ਤਾਂ ਕਿਹੜੇ ਏਜੰਡੇ ਤੁਸੀਂ ਪਹਿਲਾਂ ਲੈ ਕੇ ਚੱਲੋਗੇ?
ਸਭ ਤੋਂ ਪਹਿਲਾਂ ਤਾਂ ਸਫਾਈ ਦਾ ਹੈਗਾ ਜੀ, ਫਿਰ ਪਾਣੀ ਦਾ ਏਜੰਡਾ ਹੈਗਾ ਜੀ, ਪਾਣੀ ਬਹੁਤ ਗੰਦਾ ਆ ਰਿਹਾ, ਉਹਦੇ ਬਾਰੇ ਕਰਾਂਗੇ। ਬਾਕੀ ਕਚਰਾ ਪਲਾਂਟ ਹੈ ਇੱਥੇ, ਉਸ ਵਾਸਤੇ ਵੀ ਕੋਈ ਕਰਾਂਗੇ ਕੁਛ ਨਾ ਕੁਛ। ਤਾਂ ਉਹ ਪਹਿਲਾਂ ਉਸ 'ਤੇ ਬਹੁਤ ਜ਼ਿਆਦਾ ਗੰਦ ਹੁੰਦਾ ਸੀਗਾ ਜੀ, ਥੋੜ੍ਹੀ ਥੋੜ੍ਹੀ ਮਿਹਨਤ ਕਰਕੇ ਉਹਦਾ ਸੁਧਾਰ ਕੀਤਾ ਹੈ ਤੇ ਹੁਣ ਤਾਂ ਫਿਰ ਵੀ ਮਿਨੀ ਸਰਕਾਰ ਤੁਸੀਂ ਨਾਂ ਲਿਆ, ਤਾਂ ਉਹਦਾ ਇਦੋਂ ਵੀ ਵਧੀਆ ਕੋਈ ਸਟੇਡੀਅਮ ਵਗੈਰਾ ਜਾਂ ਕੋਈ ਵਧੀਆ ਪਾਰਕ ਵਗੈਰਾ ਉੱਥੇ ਤਿਆਰ ਕਰਵਾਵਾਂਗੇ। ਜੇ ਖੇਡਾਂ ਵੱਲ ਇਹਨਾਂ ਦਾ ਲਗਨ ਹੋਊਗੀ ਤਾਂ ਨਸ਼ੇ ਆਪ ਹੀ ਨਹੀਂ ਕਰਿਆ ਕਰਨਗੇ ਜੀ ਬੱਚੇ।
ਫਿਰ ਕੀ ਕਹਿਣਾ ਚਾਹੁੰਦੇ ਵਾਰਡ ਵਾਸੀਆਂ ਬਾਰੇ ਜਿਹਨਾਂ ਤੁਹਾਡੀ ਵੱਡੀ ਲੀਡ ਤੇ ਜਿੱਤ ਆਈ ਹੈ?
ਵਾਰਡ ਵਾਸੀਆਂ ਦਾ ਤਾਂ ਬਹੁਤ ਬਹੁਤ ਧੰਨਵਾਦ ਕਰਦਾ, ਕੋਈ ਸ਼ਬਦ ਹੀ ਹੈ ਨਹੀਂ ਜਿਹੜਾ ਮੈਂ ਉਹਨਾਂ ਦਾ ਧੰਨਵਾਦ ਕਰਦਾ ਜੀ। ਹਾਂਜੀ, ਇਹ ਜਿਹੜੀ ਜਿੱਤ ਹੋਈ ਹੈ, ਇਹ ਮੇਰੀ ਜਿੱਤ ਨਹੀਂ ਹੈ ਜੀ, ਇਹ ਵਾਰਡ ਵਾਸੀਆਂ ਦੀ ਜਿੱਤ ਹੈ ਜੀ।